ਇਹ ਤੁਹਾਡੇ ਸਾਹਮਣੇ ਆ ਕਲਾਨੌਰ ਦੇ ਵਿੱਚ। ਕਿਹੜਾ ਪਿੰਡ ਦੱਸਿਆ ਬਾਪੂ?
ਡੇਢ ਡੇਢ
ਕਿਹੜਾ? ਦੇ ਸੁਣੇ ਸਮਝ ਨਹੀਂ ਲੱਗਿਆ।
ਡੇਢ ਹਾਂ, ਆਹ ਪਿੰਡ ਸਾਹਮਣੇ।
ਡੇਢ ਘਰ। ਅੱਛਾ, ਇਹ ਹੈ ਬਾਪੂ ਦਾ ਘਰ ਜਿਹੜਾ ਸਾਰਾ ਢਹਿ ਢੇਰੀ ਹੋ ਗਿਆ, ਹਜੇ ਵੀ ਪਾਣੀ ਦੇ ਵਿੱਚ ਹੈ।
ਆਹ ਵੇਖ ਲਓ ਜੀ।
ਕਿੱਥੇ ਆਏ ਮੰਤਰੀ? ਮੈਨੂੰ ਤਾਂ ਇਹਨੇ ਪ੍ਰਤਾਪ ਸਿੰਘ ਬਾਜਵਾ ਇਹਨਾਂ ਪਿੰਡਾਂ 'ਚ ਬਹੁਤ ਰੌਲਾ ਪਾਉਂਦਾ ਰਿਹਾ, ਹੋਰਾਂ ਨੇ ਬੜਾ, ਸੰਸਥਾਵਾਂ ਨੇ ਵੀ, ਇੱਥੇ ਤਾਂ ਕੋਈ ਵੀ ਨਹੀਂ ਪਹੁੰਚ ਹੋਈ। ਕੋਈ ਵੀ ਨਹੀਂ ਆਇਆ ਤੁਹਾਡੇ ਕੋਲ ਇੱਥੇ?
ਨਾ ਜੀ, ਕੋਈ ਨਹੀਂ ਆਇਆ।
ਕੋਈ ਨਹੀਂ ਆਇਆ।
ਨਾ ਜੀ, ਕੋਈ ਗੱਲਬਾਤ ਨਹੀਂ।
ਇਹ ਬਾਪੂ ਹੈ ਬਜ਼ੁਰਗ, ਇਹਦੇ ਪੁੱਤ ਤੇ ਨੂੰਹ ਹੈ ਨਹੀਂ, ਅੱਗੇ ਅ, ਦੋ ਪੋਤੀਆਂ ਤੇ ਇੱਕ ਬੇਟਾ ਹੈ ਤੇ ਸਾਰਾ ਕੁਝ ਘਰ ਦੇ ਅੰਦਰ ਹੈ ਤੇ ਘਰ ਦੇ ਪੱਲੇ ਕੱਖ ਨਹੀਂ।
ਆਹ ਵੇਖ ਲਓ ਜੀ, ਮਾਰ ਲਓ। ਫਿਰ ਜੀ ਭਿੱਜ ਗਈ ਏ, ਟੀਵੀ ਸਭ ਅੰਦਰ ਭਿੱਜਾ ਜੀ, ਬਿਸਤਰੇ ਭਿੱਜੇ, ਚੰਗੇ ਚੰਗੇ ਲੈ ਗਏ ਲਫਾ ਲਫਾ।
ਇਹ ਦੇਖੋ ਤੁਹਾਡੇ ਸਾਹਮਣੇ ਹੈ। ਬਾਪੂ ਇੱਧਰ ਦੇਖਿਓ ਮੇਰੇ ਵੱਲ। ਅੱਛਾ, ਇਹ ਸਾਰਾ ਕੁਝ ਹੀ ਟੁੱਟ ਗਿਆ ਹੈ। ਇਹ ਘਰ ਆ ਤੁਹਾਡਾ?
ਹਾਂਜੀ।
ਨਿਆਣੇ ਹੁਣ ਤੁਹਾਡੇ ਕਿਸੇ ਦੇ ਘਰ ਹੈ।
ਕਿਸੇ ਦੇ ਘਰ ਆ।
ਕੋਈ ਨਹੀਂ ਆਇਆ ਤੁਹਾਡੀ ਮਦਦ ਕਰਨ ਇੱਥੇ?
ਨਾ,
ਤੇਰੇ ਮੰਤਰੀ ਮੰਤਰੀ ਬੜੀਆਂ ਫੋਟੋਆਂ ਇੱਥੋਂ ਪਾ ਰਹੇ ਸੀਗੇ।
ਕੋਈ ਨਹੀਂ ਆਇਆ ਜੀ ਅੱਜ।
ਕੋਈ ਨਹੀਂ ਆਇਆ।
ਮੰਨ ਲਓ ਜੀ, ਆਹ ਫਿਰ ਜੀ ਵੇਖ ਲਓ ਥੱਲੇ ਡਿੱਗੀ ਏ। ਉਹ ਉਹ ਬੰਨੇ ਮਾਰ ਲਓ ਜੀ, ਆਹ ਉਹ ਕੋਠੇ ਡਿੱਗ ਪਿਆ।
ਹਾਂ,
ਆ ਪਿਛਲੇ ਬੰਨੇ ਮਾਰ ਲਓ ਜੀ, ਆਹ ਗੁੰਮ ਹੋਇਆ ਆ ਕੇ ਝੂਠ ਮਾਰ ਕੇ ਕੀ ਲੈਣਾ।
ਅੱਛਾ, ਇਹ ਟੁੱਟ ਗਿਆ ਤੁਹਾਡਾ।
ਹਾਂਜੀ
ਇਹ ਹੈ ਹਾਲਤ ਪਿੰਡਾਂ ਦੀ।
ਹਾਂਜੀ।
ਗਰੀਬ ਬੰਦਾ ਕਿੱਥੇ ਜਾਏ? ਜਿਨ੍ਹਾਂ ਦੇ ਲਈ ਆਮ ਆਮ ਘਰਾਂ ਦਾ ਮੁੰਡਾ, ਮਾਸਟਰ ਦਾ ਮੁੰਡਾ, ਹੁਣ ਦੇਖ ਲੈ ਵੀ ਆਮ ਘਰਾਂ ਦਾ ਮਾਸਟਰ ਦੇ ਮੁੰਡੇ ਕੀ ਹਾਲ ਹੈ। ਪੰਜਾਬ ਦਾ ਮੁੱਖ ਮੰਤਰੀ ਕਈ ਵਾਰ ਕਈ ਗੱਲਾਂ ਮੈਨੂੰ ਕਹਿੰਦੇ ਆ ਵੀ ਤੂੰ ਆਦਰ ਨਾਲ ਨਹੀਂ ਬੋਲਦਾ, ਕੀ ਬੋਲਣਾ ਜੇ ਇਹ ਮੰਤਰੀਆਂ ਨੂੰ? ਅਠੱਤਰ ਸਾਲ ਦੀ ਆਜ਼ਾਦੀ ਤੋਂ ਬਾਅਦ ਲੋਕਾਂ ਦਾ ਹਾਲ ਹੈ, ਬਜ਼ੁਰਗ ਕਿੱਥੇ ਜਾਏ ਹੁਣ?
ਆਹ ਵੇਖ ਲਓ,
ਜਵਾਨ ਪੁੱਤ ਹੈ, ਪੋਤੇ ਹੈ ਇਹਦੇ, ਪੁੱਤ ਤਾਂ ਹੈ ਨਹੀਂ, ਮਰ ਗਿਆ, ਮੌਤ ਹੋ ਗਈ ਕੁਦਰਤੀ, ਨੂੰਹ ਚਲੀ ਗਈ ਤੇ ਅੱਗੇ ਪੋਤੇ ਪੋਤੀਆਂ ਇਹ ਸਾਂਭ ਰਿਹਾ।
ਆਹ ਮਾਰ ਲਓ। ਹਾਂ
ਲੈ ਅਲਮੀਰਾ ਉੱਪਰ ਰੱਖੀ ਹੋਈ ਹੈ, ਬੱਚਿਆਂ ਦੀ ਟਰੋਫੀਆਂ ਤੱਕ ਇੱਥੇ ਹੈ, ਕਿੰਨੀਆਂ ਮਿਹਨਤਾਂ ਦੇ ਨਾਲ ਲਈਆਂ ਹੋਣਗੀਆਂ ਇਹ, ਲਾ ਲਓ ਹਿਸਾਬ ਤੇ ਕਿੰਨੇ ਮਿਹਨਤੀ ਬੱਚੇ ਹੋਣੇ ਆ।
ਹਾਂ। ਇਹ ਗੁੱਡੀਆਂ ਬੇਟਾ ਦੀਆਂ, ਪੋਤਰੀਆਂ ਦੀਆਂ ਨੇ।
ਅੱਛਾ, ਠੀਕ ਹੈ।
ਹਾਂਜੀ।
ਮੋਬਾਈਲ ਹੈ ਨਹੀਂ ਤੁਹਾਡੇ ਕੋਲ? ਹੈ?
ਨਹੀਂ ਹੈ ਨਹੀਂ, ਝੂਠ ਮਾਰ।
ਇਹ ਦੁਬਾਰਾ ਇੱਥੇ ਕੋਈ ਜ਼ਿੰਦਗੀ ਸ਼ੁਰੂ ਹੋ ਜੂਗੀ, ਕੀ ਲੱਗਦਾ?
ਦੇਖੋ ਜੀ, ਉਹ ਮਾਲ ਗਈ, ਹੁਣ ਕੀ ਕਰੀਏ ਹੁਣ ਇਹ ਪੈਣਾ ਬਗਾਨੇ ਕਿੰਨਾ ਕੁ ਚਿਰ ਕੱਟਾਂਗੇ?
ਹਾਂ ਹਾਂ
ਅਗਲੇ ਆਖਾਂਗੇ ਵੀ ਦੂਜੇ ਤਾਂ ਜਾਓ ਤੇ ਫਿਰ ਜਾਓ ਤੇ ਆ ਜਾਓ, ਉਹ ਚੰਗਾ ਨੀ ਗਾ।
ਹਾਂ,
ਹਾਂ, ਇਹ ਤੇ ਲੜ ਘੁਲ ਕੇ ਆਏ ਤੇ ਕੀ ਆਏ।
ਕੀ ਆਏ। ਇਹ ਦੇਖ ਲਓ ਹਾਲਤ ਪੰਜਾਬ ਦੇ ਪਿੰਡਾਂ ਦੀ। ਇਹ ਹੈ ਉਜੜੇ ਹੋਏ ਲੋਕ। ਕਲਾਨੌਰ ਦੇ ਵਿੱਚ ਖੜੇ ਆ। ਕਲਾਨੌਰ ਦਾ ਪਿੰਡ ਕਿਹੜਾ ਪਿੰਡ ਦੱਸਿਆ ਹੈਗਾ?
ਦੇਗਾ ਆਪ ਸਾਹਮਣੇ ਪਿੰਡ ਦੇਗਾ।
ਡੇਢ ਡੇਢ ਗਾਓ ਕੋਈ ਪਿੰਡ ਦਾ ਨਾਂ ਹੈ। ਮੈਂ ਦੁਬਾਰਾ ਤੋਂ ਹੋਰ ਸਾਥੀਆਂ ਦੇ ਨਾਲ ਆ ਜਾਓ, ਚਲੀਏ, ਬਾਕੀ ਬੰਦੇ ਡਿੱਕੀ ਜਾਂਦੇ।
ਚਲੋ ਚਲੋ।
ਤੇ ਇਹ ਹੈ ਹਾਲਤ ਪਿੰਡਾਂ ਦੀ। ਇੱਥੇ ਹੁਣ ਕੀ ਕਰੂਗੇ? ਡੰਗਰ ਵੀ ਕੋਈ ਹੈਗਾ?
ਦੋ ਤਿੰਨ ਗਾਈਆਂ, ਇੱਕ ਰੁਲ ਗਿਆ, ਦੋ ਹੈਗੀਆਂ, ਉਹ ਨਹੀਂ ਉੱਥੇ ਬੰਨ੍ਹ ਆਏ।
ਅੱਛਾ, ਗਾਂ ਰੁੜ ਗਈ।
ਇੱਕ ਰੁਲ ਗਈ, ਦੋ ਹੈਗੀਆਂ।
ਅੱਛਾ, ਇੱਕ ਰੁੜ ਗਈ, ਦੋ ਹੈਗੇ।
ਆ ਪਿੰਡ ਵਧੀਆ ਸੀ, ਉਹ ਲੱਗ ਗਿਆ ਬਸ।
ਅੱਛਾ, ਇਸ ਪਿੰਡ ਵਧੀਆ ਹੈਗੇ। ਕਿਸੇ ਨੇ ਕੋਈ ਰਾਸ਼ਨ ਰੂਸ਼ਨ ਦੀ ਇੱਟਾਂ ਉੱਟਾਂ ਰੱਖੀਆਂ ਉਹਦਾ ਮਕਾਨ ਪਾਉਣ ਦੀ?
ਇਹ ਇਹ ਤਾਂ ਬਹੁਤ ਚੰਗੇ ਨਹੀਂ ਪੇਸ਼ ਗਏ, ਨਹੀਂ ਛਕੇ ਗਏ।
ਅੱਛਾ,
ਆਮਦ ਪਿੱਛੇ ਡਿੱਗਣਾ ਪਿਆ ਠਾਠ ਡਿੱਗ।
ਕੋਈ ਗੱਲ ਨੀ, ਕੋਈ ਗੱਲ ਨੀ, ਕੋਈ ਗੱਲ ਨੀ, ਆ ਜਾਓ, ਆ ਜਾਓ ਤੁਸੀਂ, ਆ ਜਾਓ।
ਆਮਦਨ ਤਾਂ ਹੈ ਕੋਈ ਨਹੀਂ, ਨਹੀਂ ਛਕੇ ਗਏ।
ਹੂੰ
ਸੱਪ ਬੜੇ ਨੇ ਤੇ ਮੈਂ ਪੁੱਤ ਜਾਣ ਦੇ, ਹੁਣ ਕੀ ਕਰੀਏ ਉੱਥੇ ਹੀ।
ਨਹੀਂ ਸੌਂਦੇ ਇੱਥੇ ਹੀ ਹੋ?
ਹਾਂਜੀ ਹਾਂਜੀ।
ਇਹ ਇੱਥੇ ਹੀ ਰੋਟੀ ਪਾਣੀ?
ਖਾ ਖੂ ਲਈਦਾ ਏਦਾਂ ਹੀ।
ਠੀਕ ਹੈ।
ਹਾਂਜੀ।
ਮਹਿੰਦਰ ਸਿੰਘ। ਮਹਿੰਦਰ ਸਿੰਘ।
ਪਿੰਡ?
ਪਿੰਡ ਡੇਗਾ।
ਪਿੰਡ ਗਵਾਰੇ।
ਹਾਂਜੀ, ਜਿਹਨੂੰ ਮਰਜ਼ੀ ਪੁੱਛੋ, ਜੱਦੀ ਪੁੱਛਤੀ ਅਸੀਂ ਇੱਥੇ ਰਹਿੰਦੇ ਹਾਂ।
ਠੀਕ ਹੈ, ਠੀਕ ਹੈ।
ਦਹਾਂ ਦੀਆਂ ਜਿੱਥੇ ਜਾਓ ਵਾਹੋ ਮਹਿੰਦਰ ਸਿੰਘ ਦਾ ਡੇਰਾ ਕਦੋਂ ਦਾ ਇੱਥੇ।
ਠੀਕ ਹੈ।
ਝੂਠ ਨਹੀਂ ਮਾਰਨਾ।
ਪਹਿਲਾਂ ਵੀ ਦਿਖੇ ਇੱਧਰ ਦੇ ਹੜ੍ਹ?
ਕਈ ਵਾਰੀ ਆਏ, ਇੱਕ ਵਾਰੀ ਆਏ।
ਹੈ?
ਸਾਡੀ ਹੋਸ਼ ਆ, ਤੀਜੀ ਵਾਰੀ ਆ ਗਿਆ।
ਤੀਜੀ ਵਾਰੀ। ਕਿਹੜੇ ਕਿਹੜੇ ਸਾਲੇ ਆਏ ਫਿਰ?
ਉਹ ਚੇਤਾ ਨਹੀਂ।
ਦਾ, ਤਰਾਨਵੇਂ ਦਾ, ਪਚਾਨਵੇਂ ਦਾ, ਆ ਚੌਥੀ ਵਾਰੀ ਪਹਾੜ।
ਹਾਂ। ਹਾਂ। ਇਹ ਚੌਥੀ ਵਾਰ ਆ ਗਿਆ।
ਉਦੋਂ ਸਾਨੂੰ ਕਿਸੇ ਨੇ ਨਹੀਂ ਪੁੱਛਿਆ।
ਕਿਸੇ ਨੇ ਨਹੀਂ ਪੁੱਛਿਆ।
ਨਾ।
ਕਿਸੇ ਨੇ ਨਹੀਂ ਪੁੱਛਿਆ?
ਨਾ, ਕਿਸੇ ਨੇ।
ਮੰਤਰੀ ਤਾਂ ਬੜੇ ਤਗੜੇ ਆ ਇੱਧਰ ਦੇ।
ਮੰਤਰੀ ਦੇ
ਕਿਸੇ ਨੇ ਨਹੀਂ ਪੁੱਛਿਆ, ਫਿੱਟਾ ਮੂੰਹ ਵੀ ਨਹੀਂ ਆਖੀ।
ਅੱਛਾ।
ਤੁਹਾਡੇ ਤੋਂ ਬਗੈਰ ਹੋਰ ਨਹੀਂ ਕਿਸੇ ਨੇ ਪੁੱਛਿਆ।
ਝਾੜੂ ਝੂੜੂ ਵਾਲਾ ਨਹੀਂ ਆਇਆ ਹੁਣ?
ਹਾਂਜੀ।
ਨਾ, ਨਾ।
ਕੋਈ ਜੀ ਨਹੀਂ ਆਇਆ, ਰੱਬ ਦਾ ਵਾਸਤਾ ਨਹੀਂ ਆਇਆ। ਜਿੱਥੇ ਮਰਜ਼ੀ ਛੱਤਰ ਲਾ ਕੇ ਥੱਲੇ ਅਸੀਂ ਬਹਿ ਜਾਂਗੇ ਫੇਰ ਤੋਂ ਜੇ ਅਸੀਂ ਝੂਠ
ਝੋਨੇ ਵੇਖ ਦਾਣੇ ਨਹੀਂ ਪੈਣੇ ਇਹਨਾਂ ਨੂੰ।
ਹਾਂ, ਹੁਣ ਘਰ ਦਾ ਕਿੱਦਾਂ? ਹੁਣ ਘਰ ਤਾਂ ਡਿੱਗ ਗਿਆ ਤੁਹਾਡਾ, ਕੀ ਕਰੋਗੇ?
ਇੱਕ ਡੇ ਪਿਆ ਤੇ ਛੱਤ ਛੱਤ ਹੀ ਡਿੱਗ ਪਈ, ਮੌਕਾ ਵੇਖ ਲਓ ਜਾ ਕੇ।
ਪਾਣੀ ਆ ਜੇ
ਅਜੇ ਪਾਣੀ ਖਲੋਤਾ ਜੀ।
ਅੱਛਾ।
ਬਾਲੇ ਡਿੱਗ ਪਏ ਨੇ।
ਇੱਥੇ ਆੜ ਕੇ ਸੜਕ ਦੇ ਉੱਤੇ ਆ ਗਿਆ।
ਉਹ ਪੋਤੇ ਪੋਤੇ ਸਾਡੇ ਲੈ ਗਏ।
ਘਰ ਗੇੜਾ ਮਾਰ ਕੇ ਆਏ ਤੁਸੀਂ?
ਹਾਂਜੀ।
ਗੇੜਾ ਮਾਰ ਕੇ ਆਏ?
ਹਾਂਜੀ, ਮਾਰ ਮਾਰ ਦੋ, ਮਾਰ ਜੀ, ਅਸੀਂ ਇਹਨੂੰ ਆਖਣਾ।
ਨਹੀਂ, ਤੁਸੀਂ ਮਾਰ ਕੇ ਆਏ ਗੇੜਾ?
ਅਸੀਂ ਤਾਂ ਨਹੀਂ ਉੱਥੇ ਕਦੇ ਚਲੇ ਗਏ।
ਜਾਂਦੇ?
ਹਾਂ, ਅਸੀਂ ਤਾਂ ਝੂਠ ਮਾਰੀਏ। ਹਾਂ ਜਾਈ।
ਸਰਵਣ ਸਿੰਘ। ਅੱਛਾ, ਇਹ ਉਹ ਬਾਪੂ ਦਾ ਪੋਤਰਾ। ਇੱਥੇ ਹੀ ਰਹਿੰਦੇ ਕਿ ਤੁਸੀਂ?
ਹਾਂਜੀ।
ਅੱਛਾ, ਕਿਹੜਾ ਪਿੰਡ ਹੈ ਤੁਹਾਡਾ?
ਪਿੰਡ ਡੇਢ ਗਵਾਰ ਜੀ।
ਡੇਢ ਗਵਾਰ, ਇਹ ਕਲਾਨੌਰ ਚ ਪਿਆ। ਠੀਕ ਹੈ। ਤੇਰਾ ਨਾਂ ਕੀ?
Sarwan Singh.
Mobile number?
Mobile number six two eight zero two nine seven eight six zero.
ਹਾਂ ਹਾਂ। ਦੁਬਾਰਾ ਬੋਲ ਦੇ ਇੱਕ ਵਾਰ।
Six two eight zero two nine seven eight six zero.
ਕੀ ਕਰਦੇ ਹੁੰਦੇ ਤੁਸੀਂ ਉੱਦਾਂ?
ਮੈਂ ਟਰੱਕ ਤੇ।
ਅੱਛਾ, ਟਰੱਕ ਤੇ। ਕਿੰਨੀ ਚੱਕੀ?
ਹਾਂਜੀ।
ਕਿੰਨੀ ਚੱਕੀ?
ਚੌਦਾਂ ਚੱਕੀ ਦੇ।
ਅੱਛਾ, ਵੱਡੀ ਜਿਹੜੇ ਕ੍ਰੈਸ਼ਰ ਵਾਲੇ ਤੇ?
ਨਹੀਂ ਨਹੀਂ ਨਹੀਂ, ਲਾਈਨ ਵਾਲੇ ਤੇ।
ਅੱਛਾ, ਲਾਈਨ ਵਾਲੇ ਤੇ। ਠੀਕ ਹੈ। ਇਹ ਤਾਂ ਬੜਾ ਨੁਕਸਾਨ ਹੋ ਗਿਆ ਯਾਰ ਘਰ ਦਾ।
ਨੁਕਸਾਨ ਬਹੁਤ ਆ ਜੀ।
ਹੈਂ?
ਆਉਣ ਨੂੰ ਦਿਲ ਹੀ ਨਹੀਂ ਕਰਦਾ।
ਆਹ ਹੈ ਨਹੀਂ ਹਾਲਤ।
ਰੋਣਾ ਨਿਕਲ ਜਾਂਦਾ ਜੀ ਕਿ ਬਾਪੂ ਸਿਰ ਤੇ ਨਹੀਂ, ਬਾਪੂ ਹੋਵੇ ਤਾਂ ਫਿਰ ਪਰਵਾਹ ਨਹੀਂ।
ਹਾਂ। ਹੂੰ। ਹੁਣ ਕਿੱਦਾਂ ਸਿਲਸਿਲਾ ਚੱਲੂਗਾ ਇਹ ਅੱਗੇ?
ਹੁਣ ਦੇਖੋ ਜੀ, ਕਰਾਂਗੇ।
ਅੱਛਾ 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 ਅੱਛਾ।
ਚਲੋ ਯਾਰ, ਤੁਹਾਨੂੰ
ਹੂੰ।